ਜਿਸ ਹਿਸਾਬ ਨਾਲ ਨਸ਼ੇ ਵੱਧ ਰਹੇ ਆ, ਆਪਣੀ ਪੁਲਿਸ ਕਿਸ ਤਰ੍ਹਾਂ ਸਰਗਰਮ ਹੈ?
ਸਰ, ਸਾਡੀ ਪੁਲਿਸ ਪੂਰੀ ਸਰਗਰਮ ਹੈ ਜੀ। ਸਰਕਾਰ ਦੀਆਂ ਹਦਾਇਤਾਂ ਮੁਤਾਬਕ, ਅਫਸਰ ਬਾਲਾਂ ਦੇ ਹੁਕਮ ਮੁਤਾਬਕ ਅਸੀਂ ਇਸ ਤਿੰਨਾਂ ਚਾਰਾਂ ਦਿਨਾਂ 'ਚ ਤਿੰਨ ਮੁਕੱਦਮੇ ਦਰਜ ਕੀਤੇ ਹੈ ਜੀ। ਇੱਕ ਤਾਂ ਰਾਜੂ ਪੁੱਤਰ ਜਸਪਾਲ ਸਿੰਘ, ਨੰਬਰ ਦੋ ਤੇ ਅਮੋਲਕ ਏਲੀਅਸ ਮੋਲਾ ਵਾਸੀ ਮੁਕਤਸਰ, ਤੇ ਤੀਸਰਾ ਹੈਗਾ ਜੀ ਲਵਪ੍ਰੀਤ ਸਿੰਘ ਵਾਸੀ ਰੁਪਾਣਾ। ਇਹਨਾਂ ਦੇ ਖਿਲਾਫ ਅਸੀਂ ਤਿੰਨ ਮੁਕੱਦਮੇ ਦਰਜ ਕੀਤੇ ਆ ਤੇ ਅਸੀਂ ਤੁਹਾਡੇ ਜਰੀਏ ਪਬਲਿਕ ਨੂੰ ਕਹਿਣਾ ਚਾਹੁੰਦੇ ਹਾਂ ਵੀ ਜਿਹੜਾ ਜਿਹੜਾ ਅੱਜ ਤੋਂ ਬਾਅਦ ਕੋਈ ਵੀ ਨਸ਼ੇ ਕਰਦਾ, ਉਹ ਆਪਦੇ ਨਸ਼ੇ ਛੱਡਣ ਵਾਲੇ ਆ ਜਾਂ ਜਿਹੜੇ ਉਹ ਵੀ ਸਾਡੇ ਕੋਲੇ ਆਉਣ ਤਾਂ ਅਸੀਂ ਉਹਨਾਂ ਦਾ ਨਸ਼ਾ ਪੱਤਾ ਛੁਡਾ ਕੇ ਡੀ ਐਡਿਕਸ਼ਨ ਰਾਹੀਂ ਤਾਂ ਉਹਨਾਂ ਨੂੰ ਉਹਨਾਂ ਦੇ ਘਰੇ ਭੇਜੀਏ ਤੇ ਜਿਹੜੇ ਸਮਗਲਿੰਗ ਕਰਦੇ ਆ ਉਹਨਾਂ ਨੂੰ ਤਾਂ ਹੀ ਫੜਨਾ ਹੀ ਫੜਨਾ ਜੀ। ਸਾਡੇ ਕੋਲੇ ਲਿਸਟਾਂ ਆ ਗਈਆਂ ਜਿਹੜੀਆਂ ਖੁਫੀਆ ਤੌਰ ਤੇ।
ਜਿਹੜੇ ਬੰਦੇ ਜਿਹੜੇ ਬੰਦੇ ਨਸ਼ਾ ਕਰਦੇ ਆ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਹੜੇ ਤਾਂ ਨਸ਼ਾ ਕਰਦੇ ਆ ਛੋਟਾ ਮੋਟਾ, ਉਹ ਤਾਂ ਸਾਡੇ ਕੋਲੇ ਆਉਣ, ਅਸੀਂ ਡੀ ਐਡਿਕਸ਼ਨ ਰਾਹੀਂ ਉਹਨਾਂ ਨੂੰ ਆਪੇ ਦਾਖਲ ਕਰਾ ਕੇ ਉਹਦਾ ਇਲਾਜ ਕਰਾਵਾਂਗੇ ਜੀ। ਜਿਹੜੇ ਵੇਚਦੇ ਆ ਉਹਨਾਂ ਨੂੰ ਤਾਂ ਅਸੀਂ ਫੜਨਾ ਹੀ ਹੈ ਜੀ। ਸਾਰੀਆਂ ਟੀਮਾਂ ਲੱਗੀਆਂ ਹੋਈਆਂ, ਸਾਰੇ ਥਾਣੇ ਵਾਲੇ ਲੱਗੇ ਹੋਏ, ਸੀ ਸਟਾਫ ਲੱਗੇ ਹੋਏ।